ਬੀਤੀ ਰਾਤ ਅਬੋਹਰ ਰੋਡ ਤੇ ਮਜ਼ਦੂਰੀ ਕਰਕੇ ਵਾਪਸ ਆ ਰਹੇ ਮਜ਼ਦੂਰਾਂ ਉੱਪਰ ਅਣਪਛਾਤਿਆਂ ਨੇ ਜਾਨਲੇਵਾ ਹਮਲਾ ਕਰ ਦਿੱਤਾ ਹੈ, ਜਿਸ ਦੇ ਵਿੱਚ ਤਿੰਨ ਨੌਜਵਾਨ ਜ਼ਖਮੀ ਹੋ ਗਏ ਨੇ। ਇੱਕ ਦੀ ਹਾਲਤ ਗੰਭੀਰ ਬਣੀ ਹੋਈ ਹੈ, ਉਸ ਨੂੰ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ ਭਰਤੀ ਕਰਾਇਆ ਗਿਆ। ਉਧਰ ਜ਼ਖਮੀ ਨੌਜਵਾਨਾਂ ਨੇ ਪਰਿਵਾਰ ਦੇ ਵੱਲੋਂ ਹਮਲਾਵਰਾਂ ਦੇ ਵਿਰੁੱਧ ਪੁਲਿਸ ਦੀ ਢਿੱਲੀ ਕਾਰਵਾਈ ਕਰਕੇ ਘਟਨਾ ਵਾਲੀ ਥਾਂ ਤੇ ਧਰਨਾ ਲਾ ਕੇ ਮਲੋਟ ਤੋਂ ਅਬੋਹਰ ਫਾਜ਼ਿਲਕਾ ਜਾਣ ਵਾਲੀ ਸੜਕ ਨੂੰ ਜਾਮ ਕਰ ਦਿੱਤਾ ਹੈ। ਤੇ ਇਸ ਸੰਬੰਧੀ ਜ਼ਖਮੀਆਂ ਦੇ ਵਾਰਸਾਂ ਨੇ ਦੱਸਿਆ ਹੈ ਕਿ ਉਹਨਾਂ ਦੇ ਲੜਕੇ ਤੂੜੀ ਭਰਨ ਦਾ ਕੰਮ ਕਰਦੇ ਨੇ। ਰਾਤ ਗਿਆਰਾਂ ਵਜੇ ਕੰਮ ਤੋਂ ਵਾਪਸ ਆ ਰਹੇ ਸਨ ਤਾਂ ਇਸੇ ਦੌਰਾਨ ਹੀ ਅਣਪਛਾਤਿਆਂ ਦੇ ਨਾਲ ਝਗੜਾ ਹੋ ਜਾਂਦਾ ਹੈ। ਬਾਅਦ ਦੇ ਵਿੱਚ ਕਾਰ ਦੇ ਵਿੱਚੋਂ ਤੇਜ਼ਧਾਰ ਹਥਿਆਰ ਕੱਢ ਕੇ ਤਿੰਨਾਂ ਤੇ ਹਮਲਾ ਕਰਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨਾਂ ਦੀ ਹਾਲਤ ਗੰਭੀਰ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਜ਼ਖਮੀਆਂ ਦੇ ਕੋਲੋਂ ਦਸ ਹਜ਼ਾਰ ਰੁਪਏ ਵੀ ਖੋਹ ਲਏ ਗਏ ਨੇ। ਇਸ ਦੇ ਲਈ ਉਹਨਾਂ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਕਾਰਵਾਈ ਨਹੀਂ ਹੁੰਦੀ, ਧਰਨਾ ਵੀ ਖਤਮ ਨਹੀਂ ਕੀਤਾ ਜਾਵੇਗਾ। ਹਾਲਾਂਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਇਨਸਾਫ ਦਾ ਵੀ ਭਰੋਸਾ ਦਿੱਤਾ ਗਿਆ।
ਸਰ, ਇਹ ਕਾਰਨ ਆ ਜੀ ਕਿ ਰਾਤ ਨਾ ਇਹ ਗਿਆਰਾਂ ਵਜੇ, ਗਿਆਰਾਂ ਵਜੇ ਕੇ ਛੇ ਕੁ ਮਿੰਟ ਦੀ ਗੱਲ ਆ, ਮੁੰਡੇ ਆਉਂਦੇ ਆ ਤੂੜੀ ਤੋਂ ਲੇਬਰ ਕਰਕੇ, ਠੀਕ ਹੈ ਜੀ। ਇਹ ਗੁੰਮਟ ਡੈਰੀ ਆ ਵੇਖੋ ਸਾਹਮਣੇ, ਇਹ ਗੁੰਮਟ ਡੈਰੀ ਤੋਂ ਨਾ ਇਹ ਕੋਈ ਆਪਦਾ ਦਹੀਂ ਵਗੈਰਾ, ਕੋਈ ਬੀੜੀ ਸਿਗਰਟ ਲੈ ਰਹੇ ਸੀ, ਠੀਕ ਹੈ ਜੀ। ਉਹ ਗੱਡੀ ਫਰੂਟਿਕ ਵਰਨਾ ਗੱਡੀ ਆ, ਉਹ ਥਾਣਾ ਸ- ਉਹ ਠੇਕਾ ਸਾਹਮਣੇ ਉੱਥੇ ਖੜੀ ਹੋਈ ਨੂੰ ਡੇਢ ਘੰਟਾ ਹੋ ਗਿਆ ਸੀ, ਕਾਫੀ ਦੇਰ ਹੋ ਗਈ ਸੀ। ਉਹ ਮੁੰਡੇ ਉਹਨਾਂ ਚੋਂ ਨਿਕਲ ਕੇ ਆਇਆ, ਮੁੰਡਾ ਇੱਥੇ ਆ ਗਿਆ ਸਾਹਮਣੇ। ਸਾਹਮਣੇ ਆ ਕੇ ਉਹ ਕਹਿੰਦਾ ਵੀ ਤੁਸੀਂ ਪਾਸੇ ਹਟੋ, ਅਸੀਂ ਵੀ ਸਿਗਰਟਾਂ ਲੈਣੀਆਂ। ਇਹ ਕਹਿੰਦੇ ਯਾਰ ਅਸੀਂ ਲੈ ਰਹੇ ਹਾਂ, ਤੁਸੀਂ ਰੁਕ ਜਾਓ ਦੋ ਮਿੰਟ, ਅਸ ਤੁਸੀਂ ਵੀ ਲੈ ਲਓ ਜੀ। ਬਸ ਇੱਥੋਂ ਗਾਲ ਗਲੋਚੀ ਹੋ ਗਈ ਇਹਨਾਂ ਦੀ। ਗਾਲ ਗਲੋਚੀ ਤੋਂ ਬਾਅਦ ਉਹਨਾਂ ਮੁੰਡਿਆਂ ਨੇ ਫਰੂਟੀ ਵਰਨਾ ਦੀ ਡਿੱਗੀ ਖੋਲੀ, ਉਹਦੇ ਵਿੱਚ ਤੇ ਹਥਿਆਰ ਸੀਗੇ, ਮੰਨ ਲਓ ਕਿ ਉਹ ਆ ਕੇ ਵੱਢਾ ਟੁੱਕੀ ਸ਼ੁਰੂ ਕਰ ਦਿੱਤੀ। ਜਿਹੜੇ ਨਾਲੇ ਬੰਦੇ ਸੀ ਬਾਕੀ ਭੱਜ ਗਏ। ਉਹ ਮੁੰਡੇ ਨੂੰ ਮਾਰ ਕੇ, ਜੋ ਗੁਰਦਾਸ ਸਿੰਘ ਸਾਨੂੰ ਜਗਰੂਪ ਸਿੰਘ ਆ, ਉਹ ਮੁੰਡੇ ਨੂੰ ਮਾਰ ਕੇ ਬਗੜੀ ਹੋਟਲ ਦੇ ਸਾਹਮਣੇ ਸਿੱਟ ਗਿਆ। ਉਸ ਤੋਂ ਬਾਅਦ ਉਹ ਫੇਰ ਦੁਬਾਰਾ ਮੁਕਤਸਰ ਰੋਡ ਵੱਲ ਜਾਵੇ, ਆ ਕੇ ਦੁਬਾਰਾ ਆ ਕੇ ਫੇਰ ਉਹਨੇ ਜੋ ਪੈਸੇ ਸੀ ਜੇਬ ਚੋਂ ਕੱਢ ਕੇ ਉਹ ਲੈ ਕੇ ਫਰਾਰ ਹੋ ਗਏ। ਤੇ ਅਸੀਂ ਤਾਂ ਇਹ ਕਹਿੰਦੇ ਜੀ, ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਵੀ ਜੋ ਵੀ ਮੰਨ ਲਓ ਇਨਸਾਫ ਮਿਲਣਾ ਚਾਹੀਦਾ ਜੀ। ਗਰੀਬ ਬੰਦਾ, ਉਹਦੇ ਪੰਜ ਛੇ ਕੁੜੀਆਂ ਜੀ ਹੈ ਬੱਚੇ ਦੇ।
ਉਹਦੀ ਕਾਰਵਾਈ ਕਰੋ ਜੀ।
ਬਸ ਬਣਦੀ ਕਾਰਵਾਈ ਕਰੋ ਜੀ।
ਪੁਲਿਸ ਨੇ ਕੋਈ ਕਾਰਵਾਈ ਕੀਤੀ?
ਨਹੀਂ, ਕੋਈ ਇਸ ਟਾਈਮ ਕੋਈ ਨਹੀਂ ਜੀ।
ਨਾ ਜੀ, ਕੋਈ ਨਹੀਂ ਸੁਣਾਈ ਨਹੀਂ ਕਰ ਰਹੀ, ਪੁਲਿਸ ਸੁਣਾਈ ਨਹੀਂ ਕਰ ਰਹੀ, ਪੁਲਿਸ ਕੋਈ ਸੁਣਾਈ ਨਹੀਂ ਕਰ ਰਹੀ।
ਅੱਛਾ, ਕੋਈ ਸੁਣਵਾਈ
ਅੱਜ ਤਾਂ ਸਿਟੀ ਮਲੋਟ ਕੋਈ ਨਹੀਂ
ਹਾਂਜੀ,
ਇੱਥੇ ਧਰਨੇ ਤੇ ਕੋਈ ਪੁਲਿਸ ਦਾ ਮੁਲਾਜ਼ਮ, ਕੋਈ ਅਫਸਰ ਆਇਆ?
ਅਸੀਂ ਗਏ ਸੀ, ਸਾਨੂੰ ਜਵਾਬ ਦਿੱਤਾ ਉਹਨਾਂ ਨੇ। ਨਾ ਜੀ, ਕੋਈ ਨਹੀਂ ਆਈ।
ਮੁਲਾਜ਼ਮ ਆਏ ਸੀ ਰਾਤ ਜਦੋਂ ਲੜਾਈ ਹੋ ਰਹੀ ਸੀ, ਉਦੋਂ ਮੁਲਾਜ਼ਮ ਇੱਥੇ ਖੜੇ ਸੀ ਮੌਕੇ ਤੇ, ਪਰ ਉਹ ਨਹੀਂ ਕੁਝ ਬੋਲੇ, ਉਹ ਵੇਖੀ ਗਏ, ਤਮਾਸ਼ਾ ਦੇਖਦੇ ਰਹੇ।
ਉਦੋਂ ਆਏ ਸੀ ਮੁਲਾਜ਼ਮ।
ਮੁੰਡਾ ਹੁਣ ਕਿੱਥੇ ਆ?
ਹਾਂਜੀ ਸਰ, ਮੁੰਡਾ ਫਰੀਦਕੋਟ ਰੈਫਰ ਕਰਤਾ
ਮੁੰਡਾ ਕਿੱਥੇ ਆ?
ਫਰੀਦਕੋਟ ਦਾਖਲ ਹੈ, ਦਾਖਲ ਕਰਤਾ ਜੀ।
ਜੀ ਇਹਦਾ, ਕਿਉਂਕਿ ਉਹਨਾਂ ਦੀ ਲੱਤ ਇੱਥੋਂ ਜਮਾਂ ਹੀ ਲ- ਲੱਤ ਗਈ ਆ, ਲੰਕ ਰਹੀ ਸੀ, ਸਿਰ 'ਚ ਵੀ ਵੱਜੀ ਹੋਈ ਆ, ਆਹ ਚੀਜ਼ ਵੀ ਟੁੱਟੀ ਹੋਈ ਆ ਉਹਨਾਂ ਦੀ।
ਬਹੁਤ ਹੀ ਜ਼ਿਆਦਾ ਔਖਾ ਜੀ।
ਮੁੰਡੇ ਦਾ ਚਾਰ ਪੰਜ ਜਣਿਆਂ ਦੇ ਸੱਟਾਂ ਵੱਜੀਆਂ, ਪਰ ਅਸੀਂ ਜਿਹੜਾ ਜ਼ਿਆਦਾ ਸੀਰੀਅਸ ਸੀਗਾ ਮੁੰਡਾ, ਅਸੀਂ ਉਹਨੂੰ ਰੈਫਰ ਕਰਾ ਕੇ ਅਸੀਂ ਉਹਦੇ ਇਲਾਜ ਲਈ ਅਸੀਂ ਮੰਗ ਕਰ ਰਹੇ ਹਾਂ ਉਹਨਾਂ ਦਾ ਵਧੀਆ ਤੋਂ ਵਧੀਆ ਇਲਾਜ ਹੋ ਜੇ।
ਜੀ ਬਹੁਤ।
ਚਲੋ ਵੀ ਉਹਨਾਂ ਨੂੰ ਵਿਚਾਰਿਆਂ ਨੂੰ, ਕੁੜੀਆਂ ਦਾ ਪਿਓ ਆ, ਬਾਕੀ ਬੰਦੇ ਤਾਂ ਚਲੋ ਹੱਥਾਂ ਬਾਹਾਂ ਤੇ ਵੱਜੀਆਂ ਸੱਟਾਂ।
ਬਾਕੀ ਜੋ ਵੀ ਆ ਗੁੰਮਟ ਡੈਰੀ ਵਾਲੇ, ਇਹਨਾਂ ਨੂੰ ਪਤਾ ਸਾਰੀ ਕਹਾਣੀ ਦਾ।
ਕੀ ਮੰਗ ਕੀ ਹੈ ਤੁਹਾਡੀ?
ਮੰਗੇ ਜੀ ਇਨਸਾਫ ਮਿਲੇ ਜੀ, ਬਸ ਬੰਦੇ ਫੜੇ ਜਾਣ ਜੀ, ਜੋ ਉਹਨਾਂ ਤੇ ਬਣਦੀ ਕਾਰਵਾਈ ਹੋ ਜੀ।
ਜੋ ਹੁੰਦੀ ਕਾਰਵਾਈ ਕਰਨ ਔਰ ਇਲਾਜ ਉਹਨਾਂ ਦਾ ਕਰਾਉਣ ਜੀ।
ਤੁਹਾਨੂੰ ਇੱਥੇ ਥਾਣਾ ਕਿਹੜਾ ਸਦਰ ਲੱਗਦਾ ਜਾਂ
ਨਹੀਂ ਸਰ, ਜਿੱਥੇ ਲੜਾਈ ਹੋਈ ਹੈ ਜੀ, ਸਿਟੀ ਥਾਣਾ ਵਿੱਚ।
ਸਿਟੀ ਲੱਗਦਾ ਜੀ।
ਇਹ ਰਾਤ ਲੇਬਰ ਦਾ ਕੰਮ ਕਰਦੇ ਆ ਜੀ।
ਹਾਂ।
ਲੇਬਰ ਦਾ ਕੰਮ ਕਰਦੇ, ਇੱਥੇ ਸੌਦਾ ਲੈਂਦੇ ਸੀਗੇ।
ਹਾਂ।
ਇੱਕ ਗੱਡੀ ਆਈ ਹੈ, ਗੱਡੀ ਆ ਕੇ ਠੱਲੀ ਆ ਜੀ। ਉਹਨਾਂ ਨੇ ਸੌਦਾ ਮੰਗਿਆ ਸਿਗਰਟ।
ਹਾਂ।
ਇੱਕ ਮੁੰਡੇ ਨੇ ਉਹ ਜਦਾ ਜਦਾਈ ਕਰਨ ਲੱਗ ਗਏ ਆ। ਉਹਨਾਂ ਨੇ ਜਦੋਂ ਪੈਸੇ ਵੇਖੇ, ਬਾਰਾਂ ਤੇਰਾਂ ਹਜ਼ਾਰ ਰੁਪਈਆ ਸੀਗਾ, ਉਹ ਪੈਸੇ ਖੋਲੇ ਤੇ ਨਾਲੇ ਉਹਨਾਂ ਦੇ ਸੱਟਾਂ ਇੰਨੀਆਂ ਮਾਰੀਆਂ, ਇੱਕ ਤਾਂ ਜੀ ਲੱਤ ਤੋੜਤੀ ਇੱਕ ਦੀ ਦਾ, ਸਿਰ ਪਾੜਤਾ, ਆ ਮੋਢਾ ਤੋੜਤਾ ਇੱਕ ਦੀ, ਆ ਇੱਥੇ ਬੈਠਾ ਖੜਾ ਜੀ ਮੁੰਡਾ ਵੀ ਬਾਂਹ ਵੱਢਤੀ, ਇੱਕ ਦਾ ਇੱਥੋਂ ਗੁੱਟ ਭੰਨਤਾ ਜੀ।
ਹੂੰ। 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 ਹੂੰ।
ਜਿਹਦੇ ਕੋਲੇ ਪੈਸੇ ਸੀ ਉਹਨੂੰ ਜ਼ਿਆਦਾ ਕੁੱਟਿਆ ਮੁੰਡੇ ਨੂੰ ਬਹੁਤ ਜ਼ਿਆਦਾ।
ਠੀਕ ਹੈ।
ਜਿਹਦੇ ਕੋਲੇ ਪੈਸੇ ਸੀਗੇ ਉਹਨੂੰ ਜਮਾਂ ਹੀ ਮੰਨ ਲਓ, ਉਹਨੂੰ ਜਮਾਂ ਹੀ ਖਤਮ ਕਰਤਾ ਜੀ ਆਪਦੇ ਵੱਲੋਂ।
ਸਰ ਜੀ, ਬੇਨਤੀ ਕਰਦੇ ਆ ਵੀ ਸਾਡੇ ਨਿਆਂ ਮਿਲ ਜੇ ਸਾਡੇ ਬੱਚੇ ਨੂੰ।
ਹਾਂਜੀ।
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਹਾਂਜੀ।
ਅਸੀਂ ਰਾਤ ਇੱਥੇ ਸੌਦਾ ਲੈਣ ਵਾਸਤੇ ਖੜੇ ਸੀ, ਟਾਈਮ ਸਾਢੇ ਆ ਸਾਹਮਣੇ ਡੈਰੀ ਤੋਂ ਲੈਂਦੇ ਸੀ ਜੀ।
ਕਿਹੜੀ ਕਿਹੜੀ ਦੁਕਾਨ ਤੋਂ ਲੈਣਾ ਹੈ? ਠੀਕ ਹੈ।
ਠੀਕ ਹੈ ਜੀ। ਇਹਨਾਂ ਤੋਂ ਸੌਦਾ ਲਈ ਜਾਂਦੇ ਸੀ, ਦੋ ਚਾਰ ਬੰਦੇ ਇੱਥੇ ਕਾਰ ਤੇ ਖੜੇ ਸੀ, ਸਾ- ਸਾਡੇ ਨਾਲ ਹੀ ਖੜੇ, ਆਟੋ ਅਸੀਂ ਆ ਕੇ ਠੱਲਿਆ ਇੱਥੇ। ਠੀਕ ਹੈ, ਉਹ ਇੱਥੇ ਖੜੇ ਸੀ ਤਾਂ ਅਸੀਂ ਸੌਦਾ ਲਈ ਜਾਂਦੇ ਸੀ, ਸੌਦਾ ਲਈ ਜਾਂਦੇ ਸੀ ਤਾਂ ਆ ਕੇ ਸਾਡੇ ਐਵੇਂ ਬੇਨਜਾਇਜ਼ ਹੀ ਗਲ ਪੈ ਗਏ।
ਕੌਣ ਸੀ ਬੰਦੇ ਉਹ?
ਪਤਾ ਨਹੀਂ ਸਾਨੂੰ ਜੀ ਬੰਦੇ ਕੌਣ ਸੀ ਜਾਂ ਕਿੰਨੀ ਕੌਣ ਸੀ। ਅੱਛਾ, ਉਹਨਾਂ ਨੇ ਸਾਡੇ ਕਿਰਪਾਨਾਂ ਠੋਕੀਆਂ, ਆ ਮੇਰੀ ਬਾਂਹ ਤੇ ਵੱਜੀ ਹੋਈ ਹੈ ਜੀ। ਇੱਕ ਮੁੰਡਾ ਮੇਰੇ ਤਾਏ ਦਾ ਹੈ ਤੇ ਸਰ ਕੋਈ ਹਾਲਤ ਨਹੀਂ ਹੁੰਦੀ, ਬਹੁਤ ਬੁਰੀ ਹਾਲਤ ਹੈ ਜੀ ਉਹਦੀ।
ਕਿੰਨੇ ਜ- ਤੁਸੀਂ ਕਿੰਨੇ ਜਾਣੇ ਸੀ ਤੇ ਉਹ ਕਿੰਨੇ ਜਾਣੇ?
ਸਾਡੇ ਬੰਦੇ ਹੈਗੇ ਸੀ ਦਸ ਬਾਰਾਂ ਜਣੇ ਇੱਥੇ ਸੀ ਤੇ ਸਾਰੇ ਅੱਡੋ ਅੱਡ ਦੁਕਾਨਾਂ ਦੇ ਵਿੱਚ ਸੌਦਾ ਲਈ ਜਾਂਦੇ ਸੀ ਜੀ।
ਸੱਟਾਂ ਕਿੰਨੇ ਜਾਣਿਆਂ ਦੇ ਲੱਗੀਆਂ?
ਸੱਟਾਂ ਸਾਡੇ ਚਾਰ ਜਣਿਆਂ ਦੇ ਆ ਜੀ।
ਉਹ ਕੌਣ ਕੌਣ ਹੈ ਜੀ?
ਇੱਕ ਤਾਂ ਮੇਰੇ ਤੋਂ ਛੋਟਾ ਬ੍ਰਦਰ ਆ ਜੀ ਮੇਰਾ, ਕੁਲਜੀਤ ਸਿੰਘ ਆ ਜੀ।
ਨਾਂ ਦੱਸੋ। ਹੋਰ?
ਇੱਕ ਮੁੰਡਾ ਸਾਡੇ ਪਿੰਡ ਚੋਂ ਹੀ ਆ ਜੀ, ਉਹਦਾ ਨਾਂ ਕੁਲਦੀਪ ਸਿੰਘ ਆ ਜੀ।
ਠੀਕ ਹੈ।
ਤੇ ਗੁਰਦਾਸ ਸਿੰਘ, ਉਹਦੀ ਬਹੁਤ ਬੁਰੀ ਹਾਲਤ ਆ ਜੀ।
ਠੀਕ ਹੈ।
ਮੋਢਾ ਟੁੱਟ ਗਿਆ, ਲੱਤ ਟੁੱਟ ਗਈ ਹੈ ਜੀ, ਸਾਰੀਆਂ ਪਸਲੀਆਂ ਟੁੱਟ ਗਈਆਂ, ਸਿਰ ਦੇ ਵਿੱਚ ਬਹੁਤ ਸੱਟਾਂ ਜੀ।
ਨਹੀਂ, ਇਹ ਦੁਕਾਨ ਵਾਲਿਆਂ ਨੇ ਕੁੱਟਿਆ, ਕਿਸੇ ਹੋਰ ਬੰਦੇ ਨੇ?
ਨਹੀਂ, ਦੁਕਾਨ ਵਾਲਿਆਂ ਦਾ ਕੋਈ ਨਹੀਂ ਹੈਗਾ ਜੀ। ਦੁਕਾਨ ਵਾਲਿਆਂ ਤੋਂ ਅਸੀਂ ਡੇਲੀ ਸੌਦਾ ਲੈ ਕੇ ਜਾਂਦੇ ਆ, ਸਾਨੂੰ ਕਦੇ ਧਾਰ ਸੁਧਾਰ ਸੌਦਾ ਵੀ ਦਿੰਦੇ। ਦੁਕਾਨ ਵਾਲਿਆਂ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੈਗੀ।
ਉਹਨਾਂ ਨਾਲ ਫਿਰ ਕੀ ਇਹੋ ਜਿਹੀ ਟਸਲ ਹੋ ਗਈ ਜਿਹੜੀ
ਉਹ ਪਤਾ ਨਹੀਂ ਸਾਨੂੰ। ਸੋ ਸਾਡੇ ਕੋਲੇ ਲੇਬਰ ਸੀ ਜਿਹੜੀ ਗਿਆਰਾਂ ਹਜ਼ਾਰ ਰੁਪਇਆ ਸਾਡੀ ਲੇਬਰ ਸੀ ਸਾਰੇ ਬੰਦਿਆਂ ਦੀ, ਮਤਲਬ ਇੱਕ ਬੰਦੇ ਦੀ ਨਹੀਂ ਹੈਗੀ ਸੀ, ਗਿਆਰਾਂ ਹਜ਼ਾਰ ਰੁਪਇਆ ਸਾਰੇ ਬੰਦੇ ਦੀ ਲੇਬਰ ਸੀ, ਉਹ ਵੀ ਵਿੱਚ ਖੋਹ ਕੇ ਲੈ ਗਏ ਜੀ।
ਖੋਹ ਕੇ ਲੈ ਗਏ?
ਹਾਂਜੀ।
ਇਹ ਕਿੰਨੇ ਵਜੇ ਦਾ ਟਾਈਮ ਸੀ?
ਇਹ ਟਾਈਮ ਹੋਊਗਾ ਜੀ ਸਰ ਗਿਆਰਾਂ ਸਾਢੇ ਗਿਆਰਾਂ ਦਾ ਜੀ, ਪੱਕਾ ਕਨਫਰਮ ਨਹੀਂ ਹੈਗਾ ਟਾਈਮ ਮੈਨੂੰ, ਬਟ ਟਾਈਮ ਜ਼ਿਆਦੇ ਸੀ।
ਪੁਲਿਸ ਨੂੰ ਨਹੀਂ ਸੂਚਿਤ ਕੀਤਾ ਤੁਸੀਂ?
ਸਰ ਅਸੀਂ ਗਏ ਸੀ ਸਦਰ ਥਾਣੇ 'ਚ, ਉੱਥੇ ਸਾਡੀ ਸੁਣਾਈ ਨਹੀਂ ਕੀਤੀ ਗਈ। ਅਸੀਂ ਉਹਨੂੰ ਆਖਿਆ ਵੀ ਸਾਡਾ ਇੱਕ ਬੰਦਾ ਉੱਥੇ ਮਤਲਬ ਘੇਰੀ ਬੈਠੇ ਬੰਦੇ ਨੂੰ ਬਹੁਤ ਬੁਰੀ ਹਾਲਤ ਹੈ, ਸਾਡੇ ਨਾਲ ਬੰਦਾ ਹੀ ਜਾ ਕੇ ਲੈ ਆਓ। ਉਹ ਕਹਿੰਦੇ ਅਸੀਂ ਨਹੀਂ ਲੈ ਕੇ ਆਉਂਦੇ, ਕਹਿੰਦੇ ਉਹ ਸਿਟੀ ਵਾਲੇ ਲੈ ਕੇ ਆਉਣਗੇ, ਅਸੀਂ ਸਿਟੀ 'ਚ ਫੋਨ ਕਰ ਦਿੰਦੇ ਹਾਂ।
ਹੁਣ ਸਿਟੀ ਵਾਲੇ ਕੀ ਕਹਿੰਦੇ ਐਸਐਚਓ ਸਾਹਿਬ?
ਹਾਂਜੀ, ਕੋਈ ਸਿਟੀ ਵਾਲਾ ਨਹੀਂ ਆਇਆ ਜੀ ਸਾਡੇ ਕੋਲੇ।
ਹੁਣ ਐਸਐਚਓ ਸਾਹਿਬ ਆਏ ਆ, ਕੀ?
ਐਸਐਸਐਚਓ ਨੇ ਹੁਣ ਅਸੀਂ ਇੱਥੇ ਧਰਨਾ ਲਾਇਆ ਤਾਂ ਫਿਰ ਇਹ ਵੀਡੀਓ ਕੱਢਣ ਰਹੇ ਕੱਢ ਰਹੇ, ਨਹੀਂ ਤਾਂ ਇਹਨਾਂ ਨੇ ਪਹਿਲਾਂ ਉਦੋਂ ਪਹਿਲਾਂ ਕੋਈ ਸੁਣਾਈ ਨਹੀਂ ਕੀਤੀ ਸਾਡੀ। ਸਾਡੀ ਉੱਥੇ ਦਰਖਾਸਤ ਵੀ ਨਹੀਂ ਨੋਟ ਹੋਈ ਸੀ।
ਰਾਤ ਗਿਆਰਾਂ ਵਜੇ ਜਿਹੜੀ ਤੁਸੀਂ ਪੁਲਿਸ ਨੂੰ ਦੱਸਿਆ, ਉਦੋਂ ਪੁਲਿਸ ਨਹੀਂ ਆਈ?
ਰਾਤ ਨੂੰ ਹੀ ਅਸੀਂ ਉਹਨਾਂ ਨੇ ਗੇਟ ਹੀ ਨਹੀਂ ਖੋਲਣ ਦਿੱਤਾ ਜੀ, ਪਿੰਡ ਮਲੋਟ ਵਾਲਿਆਂ ਨੇ ਸਾਨੂੰ ਵੜਨ ਹੀ ਨਹੀਂ ਦਿੱਤਾ ਅੰਦਰ। ਅੰਦਰ ਗਏ ਤਾਂ ਕਹਿੰਦੇ ਦਬਕੇ ਮਾਰਨ ਲੱਗ ਗਏ, ਕਹਿੰਦੇ ਬਾਹਰ ਜਾਓ, ਸਿਟੀ ਵਾਲੇ ਕਰਨਗੇ, ਸਿਟੀ 'ਚ ਅਸੀਂ ਫੋਨ ਕਰ ਦਿੰਨੇ ਆ। ਬਸ ਆਹੀ ਗੱਲ ਹੈ ਜੀ।
ਨਾਂ ਕੀ ਤੁਹਾਡਾ?
ਮੇਰਾ ਨਾਮ ਮੀਨਾ ਹੈ।
ਅੱਛਾ, ਕੀ ਹੋਇਆ?
ਸਾਡੇ ਬੱਚੇ ਲੇਬਰ ਕਰਦੇ ਆ, ਰਾਤ ਨੂੰ ਅਣਪਛਾਤੇ ਬੰਦੇ ਦਸ ਹਜ਼ਾਰ ਰੁਪਈਆ ਖੋਹ ਕੇ ਲੈ ਗਏ, ਨਾਲੇ ਉਹਨਾਂ ਨੂੰ ਸੱਟਾਂ ਮਾਰ ਗਏ। ਮਸਾਂ ਮੁੰਡਿਆਂ ਨੇ ਜਾਨਾਂ ਬਚਾਈਆਂ। ਕਹਿੰਦੇ ਕਿ ਅਸੀਂ ਗਿੱਦੜਬਾਹੇ ਦੇ ਬੰਦੇ ਆ, ਅਸੀਂ ਗਿੱਦੜਬਾਹੇ 'ਚ ਵੀ ਦਹਿਸ਼ਤ ਪਾਈ ਬਹੁਤ ਜ਼ਿਆਦਾ। ਤੇ ਸਾਡੇ ਬੱਚਿਆਂ ਨੂੰ ਐਂ- ਕਹਿੰਦੇ ਹੁਣ ਵੀ ਤੁਸੀਂ ਲੇਬਰ ਕਰੋਗੇ, ਤੁਹਾਡੀ ਮਾਰ ਕੁੱਟ ਹੋਊ। ਉੱਥੇ ਗਏ ਆ ਥਾਣੇ, ਬੱਚੇ ਨਹੀਂ ਕਿਸੇ ਨੇ ਗੱਲ ਸੁਣੀ, ਪੁਲਿਸ ਵਾਲਿਆਂ ਨੇ ਗੇਟ ਨਹੀਂ ਖੋਲੇ। ਸਾਡੇ ਬੱਚਿਆਂ ਨੂੰ ਮਾਰ ਦਿੰਦੇ, ਪੁਲਿਸ ਵਾਲਿਆਂ ਦਾ ਸਾਨੂੰ ਕੀ ਫਾਇਦਾ? ਹਾਂ,
ਨਹੀਂ ਤੇ ਅਹ, ਉਹ ਬੰਦੇ ਕੌਣ ਸੀਗੇ?
ਉਹ ਬੰਦਿਆਂ ਦਾ ਪਤਾ ਹੀ ਨਹੀਂ ਕੌਣ ਹੈਗੇ ਆ।
ਪੁਰਾਣੀ ਰੌਲਾ ਤੁਹਾਡਾ ਫੇਰ ਉਹਨਾਂ ਨੇ
ਕੋਈ ਸਾਡਾ ਰੌਲਾ ਨਹੀਂਗਾ। ਹਾਂ, ਸਾਨੂੰ ਪਤਾ ਨਹੀਂ ਕੌਣ ਬੰਦੇ, ਪੈਸੇ ਖੋਏ ਆ, ਮੁੰਡਿਆਂ ਦੀ ਕੁੱਟ ਮਾਰ ਕੀਤੀ।
ਨਹੀਂ, ਤੁਸੀਂ ਕਹਿ ਰਹੇ ਹੋ ਨਾ ਗਿੱਦੜਬਾਹਾ ਦੇ ਆ ਜੀ ਬੰਦੇ ਉਹ।
ਉਹ ਕਹਿੰਦੇ ਗਿੱਦੜ ਵਿੱਚ ਸਾਡੀ ਪੂਰੀ ਦਹਿਸ਼ਤ ਆ। ਜਾਣ ਲੱਗੇ ਧਮਕੀ ਦੇ ਕੇ ਗਏ ਆ ਬੱਚਿਆਂ ਨੂੰ।
ਤੇ ਨਹੀਂ, ਲੜਾਈ ਦਾ ਕਾਰਨ ਕੀ ਸੀਗਾ?
ਲੜਾਈ ਦਾ ਕੋਈ ਕਾਰਨ ਨਹੀਂ ਸੀ ਬੱਚਿਆਂ ਦਾ। ਉਹ ਨਸ਼ੇ ਵਾਲੇ ਬੰਦੇ ਆ, ਪੈਸੇ ਖੋਏ ਆ, ਮੁੰਡਿਆਂ ਦੀ ਵੱਢ ਟੁੱਕ ਕੀਤੀ ਆ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਸਾਡੇ ਪਿੰਡ ਮਲੋਟ ਦੇ ਆ ਅਸੀਂ, ਸੰਤ ਨਗਰ ਦੇ।
ਅੱਛਾ, ਤੁਹਾਡੇ ਬੱਚਿਆਂ ਦੇ ਕੀ ਕੀ ਨਾਂ ਜਿੰਨਾਂ ਦੇ ਸੱਟਾਂ ਲੱਗੀਆਂ?
ਸਾ- ਸਾਡੇ ਬੱਚੇ ਉਹ-
ਇੱਕ ਸੰਦੀਪ ਦੇ, ਗੁਰਦਾਸ ਦੇ, ਚਰਨਜੀਤ ਦੇ।
ਇਹ ਸਾਰੇ ਪਿੰਡ ਮਲੋਟ ਦੇ ਹੀ ਆ?
ਹਾਂ, ਸਾਰੀ ਲੇਬਰ ਪਿੰਡ ਮਲੋਟ ਦੀ ਆ।
ਤੇ ਲੇਬਰ ਕਾਹਦਾ ਕੰਮ ਕਰਦੇ ਲੇਬਰ?
ਤੂੜੀ ਦਾ ਲੇਬਰ ਕੰਮ ਕਰਦੀ ਆ। ਹਾਂ, ਤੂੜੀ ਦਾ।
ਹੁਣ ਐਸਐਚਓ ਆਏ ਸੀ, ਕੀ ਕਹਿੰਦੇ ਆ ਜੀ?
ਐਸਐਚਓ ਕਹਿੰਦੇ ਵੀ ਆਹ ਤੁਸੀਂ ਧਰਨਾ ਚੱਕੋ ਤੇ ਅਸੀਂ ਬਾਅਦ ਚ ਕਢਾਵਾਂਗੇ, ਸਾਡੀਆਂ ਲੋਥਾਂ ਪਈਆਂ, ਅਸੀਂ ਲੋਥਾਂ ਸੰਭਾਲ ਕੇ ਕਿ ਇਹਨਾਂ ਦਾ ਕੰਮ ਕਰੀਏ।
ਘਟਨਾ ਕਿੱਥੋਂ ਦੀ ਹੈ?
ਘਟਨਾ ਇਸ ਜਗ੍ਹਾ ਦੀ ਆ ਜਿੱਥੇ ਅਸੀਂ ਧਰਨਾ ਲਾਇਆ। ਰਾਤ ਗਿਆਰਾਂ ਵਜੇ ਦਾ ਟਾਈਮ ਆ।
ਧਰਨੇ ਦਾ ਤਾਂ ਮੈਨੂੰ ਹੁਣੇ ਪਤਾ ਲੱਗਿਆ ਸੀ। ਇੱਕ ਸਵੇਰੇ ਨਾ ਸਾਡੇ ਕੋਲ ਰੁਕਾ ਆਇਆ ਸੀਗਾ, ਰਾਤ ਲੜਾਈ ਹੋ ਗਈ। ਪਿੰਡ ਮਲੋਟ ਦੇ ਮੁੰਡੇ ਸੀਗੇ, ਜਗਤਾਰ ਸੀਗਾ ਇੱਕ, ਇੱਕ ਮੁੰਡਾ ਨਾਲ ਹੋਰ ਉਹਦੇ ਦੋ ਤਿੰਨ ਮੁੰਡੇ ਸੀ। ਕੋਈ ਅਣਪਛਾਤੇ ਮੁੰਡਿਆਂ ਨਾਲ ਇੱਥੇ ਚਿਕਨ ਦੀ ਦੁਕਾਨ ਤੇ ਉਹਨਾਂ ਦੀ ਨਾ ਲੜਾਈ ਹੋਈ ਆ ਆਪਸ ਵਿੱਚ ਮੋਢਾ ਮੋਢਾ ਲੱਗਣ ਕਰਕੇ, ਜਿਹਦੇ ਕਰਕੇ ਉਹ ਦੂਜੇ ਜਿਹੜੇ ਮੁੰਡੇ ਅਣਪਛਾਤੇ ਸੀਗੇ ਨਾ, ਉਹਦੇ ਸੱਟਾਂ ਮਾਰ ਗਏ ਆ ਮੁੰਡੇ ਦੇ।
ਇੱਕ ਗਿਆਰਾਂ ਵਜੇ ਕਹਿੰਦੇ, ਗਿਆਰਾਂ ਵਜੇ ਦਾ ਟਾਈਮ ਸੀ, ਸਾਢੇ ਗਿਆਰਾਂ ਦਾ ਉਸ ਵਕਤ ਠੇਕੇ ਸ਼ਰਾਬ ਦੇ ਜਾਂ ਹਾਤੇ ਖੋਲ ਸਕਦੇ ਸੀ?
ਰਾਤ ਦਾ। ਨਹੀਂ, ਆਤਾ ਨਹੀਂ ਸੀਗਾ ਕੋਈ, ਉਹ ਚਿਕਨ ਸ਼ਾਪ ਸੀਗੀ ਇਕੱਲਾ, ਫੂਡ ਕਾਰਨਰ ਜਿਹਨੂੰ ਕਹਿੰਦੇ ਆ, ਫੂਡ ਕਾਰਨਰ ਸੀਗਾ। ਤੇ ਇਹਦੇ ਵਿੱਚ ਕੀ ਹੈਗਾ, ਇਹਨਾਂ ਨੂੰ ਕਨਫਿਊਜ਼ਨ ਇਹ ਸੀ ਕਿ ਮੁੰਡੇ ਰਹਿਣ ਵਾਲੇ ਪਿੰਡ ਮਲੋਟ ਦੇ ਸੀ, ਇਸ ਕਰਕੇ ਇਹ ਸਦਰ ਮਲੋਟ ਇੰਟੀਮੇਸ਼ਨ ਦੇਣ ਚਲੇ ਗਏ। ਤਾਂ ਉਹਨਾਂ ਨੇ ਉਹਨਾਂ ਨੂੰ ਦੱਸਿਆ ਸੀ ਕਿ ਸਾਡਾ ਬੂਹਾ ਨਹੀਂ ਪੈਂਦਾ, ਤੇ ਜਦੋਂ ਕਿਸੇ ਬੰਦੇ ਦੇ ਸੱਟ ਲੱਗੀ ਹੋਵੇ, ਆਪਾਂ ਨੂੰ ਪਤਾ ਫਿਰ ਬੰਦਾ ਘਬਰਾਹਟ 'ਚ ਹੁੰਦਾ। ਇਹਨਾਂ ਨੂੰ ਇਹ ਗੁੱਸਾ ਸੀਗਾ ਵੀ ਪੁਲਿਸ ਦੀ ਸਾਨੂੰ ਇਮੀਡੀਏਟ ਹੈਲਪ ਨਹੀਂ ਮਿਲੀ, ਕਿਉਂਕਿ ਰੀਜ਼ਨ ਇਹ ਸੀ ਵੀ ਇਹ ਸਦਰ ਚਲੇ ਗਏ, ਉਹਨਾਂ ਨੂੰ ਦੱਸਤਾ ਕਿ ਸਿਟੀ ਚਲੇ ਜਾਓ। ਉੱਥੋਂ ਤੱਕ ਟਾਈ ਹੋਣ ਟਾਈ ਅਪ ਹੋਣ ਤੱਕ ਇਹਨਾਂ ਨੂੰ ਟਾਈਮ ਲੱਗਾ, ਔਰ ਜਿਹੜਾ ਇਹ ਉਹਨਾਂ ਦਾ ਰੁੱਕਾ ਹੈਗਾ ਉਹ ਵੀ ਸਵੇਰੇ ਆਪਾਂ ਨੂੰ ਰਿਸੀਵ ਹੋਇਆ, ਉਸ ਤੋਂ ਬਾਅਦ ਆਪਾਂ ਇਹਨਾਂ ਕੋਲ ਪਹੁੰਚ ਗਏ।
ਹੁਣ ਉਹ ਜਿਹੜੇ ਬੰਦੇ ਕਹਿ ਰਹੇ ਆ ਜੀ ਕੋਈ ਹੋ ਗਏ ਟਰੇਸ, ਕੌਣ ਸੀਗੇ ਜੀ ਜਿਹੜੇ?
ਹਾਲੇ ਤਾਂ ਆਪਾਂ ਆ ਕੇ ਖੜੇ ਆ ਜੀ, ਹਾਲੇ ਤਾਂ ਆਪਾਂ ਸ਼ੁਰੂ ਹੀ ਕੀਤਾ ਆ।
ਨਹੀਂ, ਕੋਈ ਸੀਸੀਟੀਵੀ ਫੁਟੇਜ?
ਬਿਲਕੁਲ ਹੋਊਗਾ ਜੀ, ਛੇਤੀ ਦੱਸ ਦਾਂਗੇ ਜਲਦੀ।
ਇੱਕ ਹੈ ਨਹੀਂ ਜੀ ਮੈਡਮ, ਮੰਨ ਲਓ ਕਈਆਂ ਨੂੰ ਨਹੀਂ ਪਤਾ ਸੀ ਵੀ ਇਹ ਏਰੀਆ ਸਿਟੀ ਦਾ ਪੈਂਦਾ ਜਾਂ ਸਦਰ ਦਾ, ਤੇ ਜੇ ਸਦਰ ਚਲੇ ਗਏ ਸੀ ਤਾਂ ਸਦਰ ਪੁਲਿਸ ਨੂੰ ਇਨਫੋਰਮੇਸ਼ਨ ਤੁਹਾਨੂੰ ਦੇ ਦੇਣੀ ਚਾਹੀਦੀ ਸੀ।
ਹਾਂ, ਨਹੀਂ ਜੀ, ਇਹ ਉਹਨਾਂ ਦਾ ਡਿਸਟੈਂਸ ਉਹਨਾਂ ਹੀ ਉਹਨਾਂ ਨੂੰ ਇਹਨਾਂ ਨੂੰ ਪਿੰਡੋਂ ਪੈਂਦਾ, ਉਹਨਾਂ ਉਹਨਾਂ ਨੂੰ ਉਹਨਾਂ ਨੂੰ ਸੀਗਾ ਕਿ ਇਮੀਡੀਏਟ ਜੇ ਬੰਦਾ ਆਪ ਜਾ ਕੇ ਦੱਸੇ ਤਾਂ ਸ਼ਾਇਦ ਗੱਲ ਜ਼ਿਆਦਾ ਕਲੀਅਰ ਹੋ ਜਾਂਦੀ ਹੈ। ਇਸੇ ਕਰਕੇ ਸ਼ਾਇਦ ਕਮਿਊਨੀਕੇਸ਼ਨ ਗੈਪ ਰਹਿ ਗਿਆ ਹੈ।
ਰਾਤ ਨੂੰ ਕੋਈ ਗਸ਼ਤ ਵਗੈਰਾ ਨਹੀਂ ਹੁੰਦੀ?
ਬਿਲਕੁਲ ਪੈਟਰੋਲਿੰਗ ਹੁੰਦੀ ਹੈ, ਪੀਸੀਆਰ ਵੀ ਹੁੰਦੀ ਹੈ। ਅਸੀਂ ਹੋਰ ਵੀ ਲਿਖ ਕੇ ਭੇਜਿਆ, ਮੈਂ ਵੀ ਪੀਸੀਆਰ ਅਸੀਂ ਵਧਾਵਾਂਗੇ ਵੀ।